ਸਤਿ ਸ਼੍ਰੀ ਅਕਾਲ ਭੈਣ ਜੀ, ਕਿਸ ਤਰ੍ਹਾਂ ਕੀ ਗੱਲ ਬਣੀ ਜੀ, ਕਿਵੇਂ ਕਿਸ ਤਰ੍ਹਾਂ ਕਮਰਾ ਤੁਹਾਡਾ ਡਿੱਗਿਆ?
ਜੀ ਅਸੀਂ ਨਾ ਦੁੱਧ ਗਰਮ ਕਰਨ ਲੱਗੇ ਸੀ ਬੇਟੇ ਦਾ, ਗਿਆਰਾਂ ਵਜੇ ਦਾ ਟਾਈਮ ਸੀ ਤੇ ਜਦੋਂ ਦੁੱਧ ਗਰਮ ਕਰਨ ਲੱਗੇ ਤੇ ਵੀ ਉਹ ਅਸੀਂ ਕਹਿੰਦੇ ਵੀ ਚੂਹਾ ਵੀ ਮਿੱਟੀ ਸੱਟਦਾ ਪਿਆ, ਜਦੋਂ ਦੇਖਿਆ ਤੇ ਉਦੋਂ ਵੀ ਗਾਡਰ ਵਿੰਗਾ ਵੀ ਹੋ ਗਿਆ ਤੇ ਵੀ ਇਸ ਤਰ੍ਹਾਂ ਕਰਕੇ ਵੀ ਅਸੀਂ ਭੱਜ ਭੱਜ ਬਾਹਰ ਨਿਕਲੇ ਤੇ ਅੱਧੀ ਛੱਤ ਉੱਤੇ ਡਿੱਗ ਗਈ ਤੇ ਮੇਰਾ ਬੇਟਾ ਥੋੜ੍ਹਾ ਜਿਹਾ ਥੱਲੇ ਆ ਗਿਆ ਤੇ ਵੀ ਅਸੀਂ ਪੰਜ ਜੀ ਮੈਂਬਰ ਸੀਗੇ ਕਮਰੇ ਦੇ ਵਿੱਚ ਤੇ ਅੱਧੇ ਵੀ ਮਸਾਂ ਹੀ ਬਚ ਕੇ ਬਾਹਰ ਨਿਕਲੇ ਆ ਤੇ ਵੀ ਕੇਰਾਂ ਹੀ ਸੱਤ ਪੰਜਾਂ ਮਿੰਟਾਂ ਦੇ ਅੰਦਰ ਅੰਦਰ ਡਿੱਗ ਗਈ।
ਤੁਹਾਡੇ ਕਮਰੇ 'ਚ ਪਿਆ ਸਮਾਨ ਕਿੰਨਾ ਕੁ ਬਚਿਆ ਜਾਂ ਕਿ ਨੁਕਸਾਨ ਹੋਇਆ?
ਨਹੀਂ ਜੀ, ਕੱਖ ਵੀ ਨਹੀਂ ਬਚਿਆ ਜੀ ਸਾਡਾ, ਨਾ ਨਾ ਰੋਟੀ ਪਾਣੀ ਲਾਹੁਣ ਵਾਲਾ ਤੇ ਨਾ ਵੀ ਨਾ ਟੀਵੀ, ਇਨਵੇਟਰ ਸਭ, ਤਿੰਨ ਪੱਖੇ, ਸਾਰਾ ਕੁਛ ਹੀ ਵਿੱਚ, ਦੋ ਪੇਟੀਆਂ, ਬਿਸਤਰਾ ਸਭ ਕੁਛ ਵਿੱਚ ਹੀ ਹੈ ਜੀ।
ਤੁਹਾਡੇ ਪਰਿਵਾਰ ਵਾਲੇ ਬਾਈ ਜੀ ਕੀ ਕੰਮ ਕਾਰ ਕਰਦੇ ਆ?
ਜੀ ਘਰਾਂ ਦਾ ਕੰਮ ਕਰਦੇ, ਕੂੜਾ ਵਾਰਾ ਕਰਦੇ। ਮੇਰੇ ਵੀ ਗੁਰਦੇ ਖਰਾਬ ਆ ਤੇ ਵੀ ਮੇਰੇ ਘਰ ਵਾਲੇ ਦੀਆਂ ਵੀ ਬਾਹਾਂ ਟੁੱਟੀਆਂ ਹੋਈਆਂ ਵੀ ਦੋਨੇ ਵੀ, ਬਸ ਹੁਣ ਟਾਈਮ ਪਾਸ ਹੀ ਆ।
ਤੁਸੀਂ ਦਾਨੀ ਸੱਜਣਾ ਤੋਂ ਜਾਂ ਪਰਿਵਾਰ ਤੋਂ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ?
ਵੀ ਸਾਨੂੰ ਤਾਂ ਹੈਲਪ ਚਾਹੀਦੀ ਵੀ ਜੀ, ਘਰ ਪਾ ਕੇ ਦਿੱਤਾ ਜਾਵੇ ਸਾਡਾ, ਵੀ ਸਾਨੂੰ ਸਮਾਨ ਦਿੱਤਾ ਜਾਵੇ।
ਨਾਲ ਨੇ ਪਿੰਡ ਬਲਖੰਡੀ ਦੇ ਸਰਪੰਚ ਸਾਹਿਬ, ਨਾਲੇ ਬਲਾਕ ਪ੍ਰਧਾਨ ਵੀ ਨੇ ਆਮ ਆਦਮੀ ਪਾਰਟੀ ਦੇ, ਸਰਦਾਰ ਬਲਦੇਵ ਸਿੰਘ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਤੁਹਾਡੇ ਪਿੰਡ ਵਿੱਚ ਇੱਕ ਗਰੀਬ ਪਰਿਵਾਰ ਦੀ ਛੱਤ ਡਿੱਗੀ ਹੈ, ਕੀ ਮੰਗ ਕਰਦੇ ਹੋ, ਕਿਸ ਤਰ੍ਹਾਂ ਦੀ ਉਹਨਾਂ ਦੀ ਹੈਲਪ ਹੋਣੀ ਚਾਹੀਦੀ ਹੈ ਪੰਜਾਬ ਸਰਕਾਰ ਤੋਂ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਹੀ ਮੰਦਭਾਗੀ ਘਟਨਾ ਹੋਈ ਆ ਕਿ ਜਿਹੜਾ ਕੱਲ੍ਹ ਜਿਹੜਾ ਅ, ਬਾਰਿਸ਼ ਆਈ ਆ ਤੇ ਰਾਤ ਗਿਆਰਾਂ ਵਜੇ ਤਕਰੀਬਨ ਇਹਨਾਂ ਦੀ ਜਿਹੜੀ ਛੱਤ ਡਿੱਗ ਪਈ ਆ, ਕਿ ਜਿਹੜਾ ਇਹਨਾਂ ਦਾ ਵਰਤਣ ਵਾਲਾ ਸਮਾਨ ਸੀਗਾ, ਜਿਵੇਂ ਭਾਂਡੇ ਸੀਗੇ ਜਾਂ ਕੋਈ ਘਰ ਦੇ ਵਿੱਚ ਟੀਵੀ ਜਾਂ ਪੱਖਾ ਸੀਗਾ, ਸਾਰਾ ਕੁਝ ਟੁੱਟ ਗਿਆ, ਇਹਨਾਂ ਕੋਲੇ ਕੁਝ ਨਹੀਂ ਬਚਿਆ। ਅਸੀਂ ਇਹਨਾਂ ਦੀ ਜਿੰਨੀ ਹੋ ਸਕਦੀ ਪਿੰਡ ਲੈਵਲ ਤੇ, ਪੰਚਾਇਤ ਲੈਵਲ ਤੇ ਮ- ਵੀ ਮਦਦ ਕਰਾਂਗੇ। ਬਾਕੀ ਅਸੀਂ ਸਰਕਾਰ ਨੂੰ ਵੀ ਬੇਨਤੀ ਕੀਤੀ ਆ ਤੇ ਅ, ਹਲਕਾ ਧਰਮਕੋਟ ਦੇ ਐਮਐਲਏ ਸਾਹਿਬ ਨੂੰ ਵੀ ਬੇਨਤੀ ਕੀਤੀ ਸੀ, ਉਹਨਾਂ ਨੇ ਡਿਊਟੀ ਲਾਈ ਸੀਗੀ ਵੀ ਮਹਿਕਮੇ ਨੂੰ ਵੀ ਤੁਸੀਂ ਦੇਖ ਕੇ ਆਓ ਵੀ ਜਿੰਨੀ ਵੀ ਹੋ ਸਕੇ ਪਰਿਵਾਰ ਦੀ ਮਦਦ ਕਰੀਏ। ਪਰ ਅਸੀਂ ਇਹ ਵੀ ਬੇਨਤੀ ਕਰਾਂਗੇ, ਜੇ ਕੋਈ ਦਾਨੀ ਸੱਜਣ ਆ, ਚਾਹੇ ਕੋਈ ਐਨ ਆਰ ਆਈ, ਉਹ ਵੀ ਇਹ ਪਰਿਵਾਰ ਦੀ ਮਦਦ ਕਰੇ ਤਾਂ ਬਹੁਤ ਮਿਹਰਬਾਨੀ ਹੋਊਗੀ। ਜਿੰਨੀ ਹੋ ਸਕਦੀ ਅਸੀਂ ਪਿੰਡ ਲੈਵਲ ਤੇ, ਪੰਚਾਇਤ ਲੈਵਲ ਤੇ ਇਹਨਾਂ ਦੀ ਮਦਦ ਕਰਾਂਗੇ। ਬਾਕੀ ਜਿੰਨੀ ਬਣਦੀ ਹੋਈ ਜੋ ਵੀ ਅ, ਮਹਿਕਮੇ ਤੋਂ ਸਹੂਲਤ ਹੋਊਗੀ ਪੰਜਾਬ ਸਰਕਾਰ ਤੋਂ, ਅਸੀਂ ਉਹ ਵੀ ਦਵਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ, ਕਿਉਂਕਿ ਮੇਰੀ ਪਟਵਾਰੀ ਸਾਹਿਬ ਨਾਲ ਵੀ ਗੱਲ ਹੋ ਗਈ, ਜੀ ਆਰ ਐਸ ਨਰੇਗਾ ਵਾਲੇ ਨਾਲ ਜਾਂ ਜਿਹੜੇ ਵੀ ਕੋਈ ਲੈਵਲ ਦੇ ਮਹਿਕਮੇ ਆ, ਮੈਂ ਹਰ ਇੱਕ ਨੂੰ ਅਪੀਲ ਕਰ ਰਿਹਾ ਕਿ ਜਿਹੜੀ ਇਹ ਗਰੀਬ ਪਰਿਵਾਰ ਆ ਇਹਨਾਂ ਦੀ ਮਦਦ ਕੀਤੀ ਜਾਵੇ, ਕਿਉਂਕਿ ਇਹ ਪਰਿਵਾਰ, ਕਿਉਂਕਿ ਜਿਹੜੀ ਇਹ ਵਾ- ਇਹ ਇਹਨਾਂ ਦੀ ਲੇਡੀਜ਼ ਆ, ਉਹਦੇ ਗੁਰਦੇ ਖਰਾਬ ਆ, ਉਹਦੀ ਡਾਇਲਸਿਸ ਹੁੰਦੀ ਆ ਤੇ ਜਿਹੜਾ ਇਹ ਇਹ ਖੜਾ ਵਾ ਬੰਦਾ, ਇਹਦੇ ਤੋਂ ਕੰਮ ਕਾਰ ਨਹੀਂ ਵਿਚਾਰੇ ਤੋਂ ਹੁੰਦਾ ਤੇ ਇਹ ਲੋਕਾਂ ਦਾ ਕੰਮ ਕਾਰ ਘਰਾਂ 'ਚ ਜਿਵੇਂ ਕਰਦੇ ਹੁੰਦੇ ਆ ਵੀ ਅ, ਸਫਾਈ ਸਫੂਈ ਕਰਕੇ ਹੀ ਘਰ ਦਾ ਜਿਹੜਾ ਗੁਜ਼ਾਰਾ ਕਰਦੇ ਆ। ਮੈਂ ਐਨ ਆਰ ਆਈ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ ਵੀ ਤੁਸੀਂ ਵੀ ਮਦਦ ਕਰੋ, ਜਿੰਨੀ ਜੋਗੇ ਹੈਗੇ ਅਸੀਂ ਪੰਚਾਇਤ ਲੈਵਲ ਤੇ, ਪਿੰਡ ਲੈਵਲ ਤੇ ਮਦਦ ਕਰਾਂਗੇ।